ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਮੇਰੇ ਖਿਆਲ ਵੀ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਜੋ ਕਿ ਆਪਣਾ ਚੈਨਲ ਸੀਗਾ monetize ਹੋ ਗਿਆ, ਅੱਜ ਤਿੰਨ ਦਿਨ ਹੋ ਗਏ ਆ। ਤੇ ਕਿਵੇਂ ਹੋਇਆ ਇਹ ਵੀ ਤੁਹਾਨੂੰ ਦੱਸਾਂਗੇ। ਤੇ ਦੇਖੋ ਜੀ, ਅਸੀਂ ਮੈਂ ਇਹਨੂੰ ਘੱਟ ਤੋਂ ਘੱਟ ਵੀ ਤਿੰਨ ਸਾਲ ਹੋ ਗਏ, ਤਿੰਨ ਸਾਲ ਤੋਂ ਬਾਅਦ ਤੀਜਾ ਸਾਲ ਚੱਲੀ ਜਾਂਦਾ, ਖਤਮ ਹੋਣ ਵਾਲਾ ਤੀਜਾ ਸਾਲ, ਤੀਜੇ ਤਿੰਨ ਸਾਲਾਂ ਬਾਅਦ ਜਾ ਕੇ ਚੈਨਲ monetize ਹੋਇਆ ਤੇ ਮੈਨੂੰ ਬਹੁਤ ਖੁਸ਼ੀ ਵਾਲੀ ਗੱਲ ਆ। ਤੇ ਇਹ ਕੰਮ ਹੋਇਆ ਤੁਹਾਡੀ ਕਿਰਪਾ ਨਾਲ ਹੋਇਆ, ਜੇ ਤੁਸੀਂ ਮੇਰਾ ਸਾਥ ਦਿੱਤਾ ਤਾਂ ਹੀ ਹੋਇਆ, ਨਹੀਂ। ਤੇ ਹਾਂਜੀ ਦੋਸਤੋ, ਪਹਿਲਾਂ ਮੈਂ ਕੀ ਆ ਸ਼ੋਰਟ ਵੀਡੀਓ ਪਾਉਂਦਾ ਸੀ, ਆਪਦੀਆਂ ਪਾਉਂਦਾ ਸੀ ਤੇ ਆਪਦੀਆਂ ਮੈਂ ਸ਼ੋਰਟ ਵੀਡੀਓ ਪਾਉਂਦਾ ਸੀ ਆ ਗਾਣਿਆਂ ਦੇ ਉੱਤੇ, Song ਦੇ ਉੱਤੇ, ਗਾਣੇ ਪੰਜਾਬੀਆਂ ਉੱਤੇ ਮੈਂ ਵੀਡੀਓ ਪਾਉਂਦਾ ਸੀਗਾ। ਤੇ ਮੈਂ ਤੁਹਾਨੂੰ ਦੱਸਦਾ ਵੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸੀਗਾ ਵੀ ਮੈਂ ਤਿਆਰ ਹੋ ਕੇ ਵੀਡੀਓ ਬਣਾਵਾਂ ਤੇ ਉਹਦੇ ਵਾਸਤੇ ਵਕਤ ਕੱਢ ਸਕਾਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸੀਗਾ। ਤੇ ਫਿਰ ਮੈਂ ਸੋਚਿਆ ਵੀ ਆਪਾਂ ਡਿਊਟ ਵੀਡੀਓ ਬਣਾਉਂਦੇ ਹਾਂ, ਕਿਉਂਕਿ ਬਾਹਰ ਦਿਹਾੜੀ ਦੱਪਾ ਮਿਸਤਰੀਆਂ ਨਾਲ ਕੰਮ ਤੇ ਤੜਕੇ ਅੱਠ ਵਜੇ ਨਿਕਲ ਜਾਣਾ, ਰਾਤ ਨੂੰ ਨੌ ਵਜੇ ਵੜਨਾ ਤੇ ਮੇਰੇ ਕੋਲ ਵੀਡੀਓ ਨਹੀਂ ਸ਼ੂਟ ਹੁੰਦੀ ਸੀਗੀ। ਤੇ ਇਸ ਕਰਕੇ ਮੈਂ ਡਿਊਟ ਵੀਡੀਓ ਬਣਾਉਣ ਲੱਗਿਆ। ਤੇ ਮੈਨੂੰ ਡਿਊਟ ਵੀਡੀਓ ਤੋਂ ਬਾਅਦ ਮੇਰੇ ਭਰਾਵਾਂ ਨੇ ਤੁਸੀਂ ਇੰਨਾ ਜ਼ਿਆਦਾ ਸਾਥ ਦਿੱਤਾ ਤੇ ਮੈਂ ਸੋਚ ਵੀ ਨਹੀਂ ਸਕਦਾ ਸੀਗਾ। ਤੇ ਮੇਰੇ ਕੋਲ ਕੋਈ ਸ਼ਬਦ ਵੀ ਨਹੀਂ ਹੈ ਤੁਹਾਡਾ thanks ਕਰਨ ਵਾਸਤੇ ਵੀ ਮੈਂ ਤੁਹਾਡਾ thank you ਕਰ ਸਕਾਂ, ਧੰਨਵਾਦ ਕਰ ਸਕਾਂ, ਕੋਈ ਸ਼ਬਦ ਨਹੀਂ ਆ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਤੇ ਹੋਰ ਮੇਰੇ ਭਰਾ ਜਿਹੜੇ ਵੀ ਕੰਮ ਕਰਦੇ YouTube ਦੇ ਉੱਤੇ, ਕਦੇ ਵੀ ਹਿੰਮਤ ਨਾ ਹਾਰੋ ਭਰਾਵੋ। ਤੇ ਕਦੇ ਵੀ ਕੋਈ ਕਹਿੰਦਾ, ਭੈਣ ਕਹਿੰਦਾ, ਭਰਾ ਕਹਿੰਦਾ, ਰਿਸ਼ਤੇਦਾਰ ਕਹਿੰਦਾ, ਤੂੰ ਕਿਹੜੇ ਕੰਮੀਂ ਵੜ ਗਿਆ, ਤੂੰ ਕਿਵੇਂ ਕਰਦਾ, ਆਹ ਕੀ ਕਰੀ ਜਾਂਦਾ, ਇਹ ਗੱਲ ਨੂੰ ਦਮ- ਜੇ YouTube ਦੇ ਉੱਤੇ ਆਉਣਾ ਭਰਾਵੋ, ਆਹ ਦਿਮਾਗ ਦੇ ਵਿੱਚੋਂ ਇਹ ਗੱਲਾਂ ਸਾਰੀਆਂ ਕੱਢ ਦਿਓ, ਠੀਕ ਹੈ? ਕਿਉਂਕਿ ਪਿੱਛੇ ਲਿਜਾਣ ਵਾਲੇ ਆਪਦੇ ਹੀ ਹੁੰਦਾ, ਦੂਜਾ ਬੰਦਾ ਨਹੀਂ ਲਿਜਾਂਦਾ ਹੁੰਦਾ। ਦੂਜੇ ਬੰਦੇ, ਦੂਜੇ ਭਰਾ ਹੁੰਦੇ ਆ ਜਿੰਨੇ ਵੀ, ਉਹ ਸਾਥ ਦੇਣ ਵਾਸਤੇ ਹੁੰਦੇ ਆ, ਠੀਕ ਹੈ? ਤੇ ਜੇ ਆਪਾਂ ਨੂੰ ਪਿੱਛੇ ਲਿਜਾਣਾ ਚਾਹੁੰਦਾ ਨਾ, ਤਾਂ ਉਹ ਆਪਦਾ ਹੀ ਲਿਜਾਂਦਾ, ਦੂਜਾ ਨਹੀਂ ਲਿਜਾਂਦਾ ਕਦੇ ਵੀ। ਮੇਰੇ ਹਿਸਾਬ ਨਾਲ ਤਾਂ ਕੋਈ ਨਹੀਂ ਲਿਜਾਂਦਾ ਗਾ, ਠੀਕ ਹੈ? ਤੇ ਕੋ ਮੇਰੇ ਭਰਾ, ਭੈਣ ਭਰਾ ਸਾਰੇ ਕਿੰਨੇ ਵੀ ਆ, ਸਾਰੇ ਕਹਿਣ ਲੱਗਾ ਤੂੰ ਫੋਨ 'ਚ ਵੜਿਆ ਰਹਿੰਦਾ, ਤੂੰ ਇਹ ਕਰਦਾ, ਉਹ ਕਰਦਾ। ਪਿੰਡ 'ਚੋਂ ਵੀ ਕਈਆਂ ਨੇ ਕਹਿ ਤਾ ਵੀ ਹਾਂ ਹਾਂ ਤੂੰ YouTube ਤੋਂ ਅੱਡੀ ਕਮਾਈ ਕਰ ਲਏਗਾ, ਐਂ ਫਲਾਨਾ, ਬਸ ਬਹੁਤ ਕੁਛ ਬੋਲ ਦਿੰਦੇ ਆ। ਤੇ ਸੁਣਨੀਆਂ ਪੈਂਦੀਆਂ ਭਰਾਵੋ, ਕਿਉਂਕਿ ਜਦੋਂ ਸੁਪਨਾ ਵੱਡਾ ਹੋਵੇ ਨਾ ਤੇ ਫਿਰ ਸੁਣਨੀਆਂ ਪੈਂਦੀਆਂ। ਤੇ ਸਾਡਾ ਠੇਕੇਦਾਰ ਵੀ ਸੀਗਾ ਵੀ ਉਹ ਵੀ ਲੜਨ ਲੱਗ ਜਾਂਦਾ, ਮੈਂ ਉਹਦੀਆਂ ਵੀ ਬਹੁਤ ਜ਼ਿਆਦਾ ਝਿੜਕਾਂ ਸਹੀਆਂ। ਉਹਨੇ ਕਹਿ ਦੇਣਾ ਐਂ ਤੂੰ ਫੋਨ ਦੇ ਵਿੱਚ ਵੜਿਆ, ਉਹ ਆ ਫਲਾਨਾ ਕਹਿਣਾ ਸੀਗਾ, ਕਿਉਂਕਿ ਉਹਨੇ ਆਪਾਂ ਨੂੰ ਦਿਹਾੜੀ ਦੇਣੀ ਹੁੰਦੀ ਹੈ, ਠੀਕ ਹੈ? ਸ਼ਾਮ ਤੜਕੇ ਤੋਂ ਲੈ ਕੇ ਸ਼ਾਮ ਤੱਕ ਦਿਹਾੜੀ ਦੇਣੀ ਹੁੰਦੀ ਹੈ ਤੇ ਉਹ ਵੀ ਉਹਦਾ ਹੱਕ ਬਣਦਾ ਕਹਿਣ ਦਾ। ਪਰ ਉਹ ਵੀ ਆਪਾਂ ਸੀਨੇ ਦੇ ਉੱਤੇ ਨਾ, ਦਿਲ ਦੇ ਉੱਤੇ ਜਰੀਆਂ, ਕੋਈ ਦੁੱਖ ਨਹੀਂ ਗਾ। ਤੇ ਕੋਈ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਵੀਡੀਓ ਵਧੀਆ ਲੱਗੀ ਨਾ, ਇੱਕ ਲਾਈਕ ਜ਼ਰੂਰ ਪਿਆਰਾ ਜਿਹਾ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਭਰਾਵਾਂ ਦੇ ਜਿੰਨੇ ਮੇਥੋਂ ਹੋ ਸਕਿਆ ਬਲੌਗ ਪਾਇਆ ਕਰੂੰਗਾ ਮੈਂ, ਮੇਰਾ ਬਲੌਗ ਦੇਖਿਆ ਕਰੋ। ਹੋ ਸਕਿਆ ਜਿੰਨੇ ਮੇਰੇ ਭਰਾ YouTube ਪਰ ਆ, ਛੋਟੇ ਕੰਮ ਕਰਦੇ ਆ, ਜੇ ਮੈਂ ਕੋਈ ਮਾੜਾ ਮੋਟਾ ਬਣ ਸਕਿਆ ਤੇ ਮੈਂ ਭਰਾਵਾਂ ਦਾ ਜ਼ਰੂਰ ਸਾਥ ਦਊਂਗਾ, ਉਹਨਾਂ ਦਾ ਜਿਹੜਾ YouTube ਦੇ ਉੱਤੇ ਕੰਮ ਕਰਦੇ ਆ।